ਸਤਿ ਸ੍ਰੀ ਅਕਾਲ, ਮੈਂ ਦਵਿੰਦਰ ਸਿੰਘ ਤੇ ਤੁਸੀਂ ਵੇਖ ਰਹੇ ਹੋ ABP ਸਾਂਝਾ। 2019 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੂਬੇ 'ਚ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਸਭ ਦੇ ਵਿੱਚ ਕਾਂਗਰਸ, ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਲਈ ਕੁਝ ਸੀਟਾਂ ਤੇ ਨਵੇਂ ਚਿਹਰੇ ਲੱਭਣਾ ਚੁਣੌਤੀ ਹੋਵੇਗਾ। ਸਭ ਤੋਂ ਪਹਿਲਾਂ ਗੱਲ ਕਾਂਗਰਸ ਤੇ ਅਕਾਲੀ ਦਲ ਦੀ ਕਰਦੇ ਹਾਂ, ਕਿਉਂਕਿ 2014 ਦੇ ਉਮੀਦਵਾਰ ਕਾਂਗਰਸ ਦੇ ਵਿਧਾਇਕ ਜਾਂ ਮੰਤਰੀ ਬਣ ਚੁੱਕੇ ਨੇ ਤੇ ਉੱਥੇ ਹੀ ਅਕਾਲੀ ਦਲ ਦੇ ਉਮੀਦਵਾਰ ਬਾਗੀ ਜਾਂ ਅਸਤੀਫਾ ਦੇ ਚੁੱਕੇ ਨੇ। ਕੁਝ ਹੀ ਮਹੀਨਿਆਂ ਤੱਕ ਹੋਣ ਵਾਲੀਆਂ ਲੋਕ ਸਭਾ ਚੋਣਾਂ ਲਈ ਸੂਬੇ 'ਚ ਕਾਂਗਰਸ, ਅਕਾਲੀ ਦਲ ਸਣੇ ਬੀਜੇਪੀ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਨੇ। ਪਰ ਇਹਨਾਂ ਪਾਰਟੀਆਂ ਨੂੰ ਕੁਝ ਸੀਟਾਂ ਤੇ ਨਵੇਂ ਚਿਹਰੇ ਲੱਭਣਾ ਅਤੇ ਉਹਨਾਂ ਨੂੰ ਜਿਤਾਉਣਾ ਵੱਡੀ ਚੁਣੌਤੀ ਹੋਵੇਗੀ। ਖਾਸ ਕਰ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਲਈ ਬਾਗੀ ਵੱਡੀ ਸਿਰਦਰਦੀ ਬਣਨਗੇ। ਜੇਕਰ ਕਾਂਗਰਸ ਤੇ ਨਜ਼ਰ ਮਾਰੀ ਜਾਵੇ ਤਾਂ ਕਾਂਗਰਸ ਨੂੰ ਕਰੀਬ 4 ਸੀਟਾਂ ਉੱਪਰ ਨਵੇਂ ਚਿਹਰਿਆਂ ਦੀ ਭਾਲ ਹੋਵੇਗੀ, ਜਿਨ੍ਹਾਂ 'ਚ ਖਡੂਰ ਸਾਹਿਬ, ਫਿਰੋਜ਼ਪੁਰ, ਬਠਿੰਡਾ ਅਤੇ ਸੰਗਰੂਰ ਮੁੱਖ ਤੌਰ ਤੇ ਸ਼ਾਮਲ ਨੇ। ਸਭ ਤੋਂ ਪਹਿਲਾਂ ਗੱਲ ਖਡੂਰ ਸਾਹਿਬ ਦੀ ਕਰਦੇ ਹਾਂ। 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਹਰਮਿੰਦਰ ਸਿੰਘ ਗਿੱਲ ਸਨ। ਕਾਂਗਰਸੀ ਉਮੀਦਵਾਰ ਹਰਮਿੰਦਰ ਸਿੰਘ ਗਿੱਲ ਇਹ ਚੋਣ ਹਾਰ ਗਏ ਸਨ। ਇਸ ਤੋਂ ਬਾਅਦ ਸਾਲ 2017 ਵਿੱਚ ਹਰਮਿੰਦਰ ਸਿੰਘ ਨੇ ਪੱਟੀ ਹਲਕੇ ਤੋਂ ਵਿਧਾਨ ਸਭਾ ਚੋਣ ਲੜੀ ਸੀ। ਹਰਮਿੰਦਰ ਸਿੰਘ ਗਿੱਲ ਵਿਧਾਨ ਸਭਾ ਚੋਣ ਜਿੱਤ ਗਏ ਸਨ ਅਤੇ ਉਹ ਕਾਂਗਰਸ ਦੇ ਵਿਧਾਇਕ ਨੇ। ਅਜਿਹੇ ਵਿੱਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੂੰ ਖਡੂਰ ਸਾਹਿਬ ਤੋਂ ਨਵੇਂ ਚਿਹਰੇ ਦੀ ਭਾਲ ਹੋਵੇਗੀ। ਖਡੂਰ ਸਾਹਿਬ ਤੋਂ ਬਾਅਦ ਕਾਂਗਰਸ ਨੂੰ ਫਿਰੋਜ਼ਪੁਰ ਤੋਂ ਵੀ ਨਵਾਂ ਉਮੀਦਵਾਰ ਲੱਭਣਾ ਪਵੇਗਾ। ਲੋਕ ਸਭਾ ਚੋਣ ਲਈ ਫਿਰੋਜ਼ਪੁਰ ਤੋਂ ਕਾਂਗਰਸ ਦਾ ਚਿਹਰਾ ਕੌਣ? 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਫਿਰੋਜ਼ਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਨੀਲ ਜਾਖੜ ਸਨ। ਕਾਂਗਰਸੀ ਉਮੀਦਵਾਰ ਸੁਨੀਲ ਜਾਖੜ ਇਹ ਚੋਣ ਹਾਰ ਗਏ ਸਨ। ਇਸ ਤੋਂ ਬਾਅਦ ਸਾਲ 2017 ਵਿੱਚ ਸੁਨੀਲ ਜਾਖੜ ਨੇ ਗੁਰਦਾਸਪੁਰ ਸੀਟ ਤੋਂ ਲੋਕ ਸਭਾ ਲਈ ਜ਼ਿਮਨੀ ਚੋਣ ਲੜੀ ਸੀ। ਸੁਨੀਲ ਜਾਖੜ ਇਹ ਜ਼ਿਮਨੀ ਚੋਣ ਜਿੱਤ ਗਏ ਸਨ ਅਤੇ ਉਹ ਗੁਰਦਾਸਪੁਰ ਤੋਂ ਕਾਂਗਰਸ ਦੇ ਐਮਪੀ ਨੇ। ਅਜਿਹੇ ਵਿੱਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੂੰ ਫਿਰੋਜ਼ਪੁਰ ਤੋਂ ਵੀ ਨਵੇਂ ਚਿਹਰੇ ਦੀ ਭਾਲ ਹੋਵੇਗੀ। ਖਡੂਰ ਸਾਹਿਬ ਅਤੇ ਫਿਰੋਜ਼ਪੁਰ ਤੋਂ ਬਾਅਦ ਕਾਂਗਰਸ ਨੂੰ ਬਠਿੰਡਾ ਲੋਕ ਸਭਾ ਸੀਟ ਤੋਂ ਵੀ ਨਵਾਂ ਚਿਹਰਾ ਲੱਭਣਾ ਪਵੇਗਾ। ਲੋਕ ਸਭਾ ਚੋਣ ਲਈ ਬਠਿੰਡਾ ਤੋਂ ਕਾਂਗਰਸ ਦਾ ਚਿਹਰਾ ਕੌਣ? 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਸਨ।
ਕਾਂਗਰਸੀ ਉਮੀਦਵਾਰ ਮਨਪ੍ਰੀਤ ਬਾਦਲ ਇਹ ਚੋਣ ਹਾਰ ਗਏ ਸੀ। ਇਸ ਤੋਂ ਬਾਅਦ ਸਾਲ 2017 ਵਿੱਚ ਮਨਪ੍ਰੀਤ ਬਾਦਲ ਨੇ ਬਠਿੰਡਾ ਅਰਬਨ ਸੀਟ ਤੋਂ ਵਿਧਾਨ ਸਭਾ ਚੋਣ ਲੜੀ ਸੀ। ਮਨਪ੍ਰੀਤ ਸਿੰਘ ਬਾਦਲ ਇਹ ਚੋਣ ਜਿੱਤ ਗਏ ਸਨ ਅਤੇ ਉਹ ਹੁਣ ਕੈਪਟਨ ਸਰਕਾਰ ਵਿੱਚ ਵਿੱਤ ਮੰਤਰੀ ਨੇ। ਅਜਿਹੇ ਵਿੱਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੂੰ ਬਠਿੰਡਾ ਤੋਂ ਵੀ ਨਵੇਂ ਚਿਹਰੇ ਦੀ ਭਾਲ ਹੋਵੇਗੀ। ਖਡੂਰ ਸਾਹਿਬ, ਫਿਰੋਜ਼ਪੁਰ ਅਤੇ ਬਠਿੰਡਾ ਤੋਂ ਬਾਅਦ ਕਾਂਗਰਸ ਨੂੰ ਸੰਗਰੂਰ ਲੋਕ ਸਭਾ ਸੀਟ ਤੋਂ ਵੀ ਉਮੀਦਵਾਰ ਦੀ ਚੁਣੌਤੀ ਮਿਲੇਗੀ। ਲੋਕ ਸਭਾ ਚੋਣ ਲਈ ਸੰਗਰੂਰ ਤੋਂ ਕਾਂਗਰਸ ਦਾ ਚਿਹਰਾ ਕੌਣ? 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਵਿਜੇਇੰਦਰ ਸਿੰਗਲਾ ਸਨ। ਕਾਂਗਰਸੀ ਉਮੀਦਵਾਰ ਵਿਜੇਇੰਦਰ ਸਿੰਗਲਾ ਇਹ ਚੋਣ ਹਾਰ ਗਏ ਸੀ। ਇਸ ਤੋਂ ਬਾਅਦ ਸਾਲ 2017 ਵਿੱਚ ਵਿਜੇਇੰਦਰ ਸਿੰਗਲਾ ਨੇ ਸੰਗਰੂਰ ਹਲਕੇ ਤੋਂ ਵਿਧਾਨ ਸਭਾ ਚੋਣ ਲੜੀ ਸੀ। ਸਿੰਗਲਾ ਵਿਧਾਨ ਸਭਾ ਚੋਣ ਜਿੱਤ ਗਏ ਸੀ ਅਤੇ ਉਹ ਹੁਣ ਕੈਪਟਨ ਸਰਕਾਰ ਵਿੱਚ ਮੰਤਰੀ ਨੇ। ਅਜਿਹੇ 'ਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੂੰ ਸੰਗਰੂਰ ਤੋਂ ਵੀ ਨਵੇਂ ਚਿਹਰੇ ਦੀ ਭਾਲ ਹੋਵੇਗੀ।
ਰਾਹੁਲ ਗਾਂਧੀ ਜੀ ਦਾ ਬਿਲਕੁਲ ਕਲੀਅਰ ਕੱਟ ਏਜੰਡਾ ਹੈ, ਹਰੇਕ ਵਰਗ ਨੂੰ ਰਿਪਰੈਜ਼ੈਂਟੇਸ਼ਨ ਮਿਲੇ, ਹਰ ਇੱਕ ਵਰਗ ਨੂੰ ਉਹਨਾਂ ਦੇ ਪ੍ਰਤੀਨਿਧੀ, ਉਹਨਾਂ ਨੂੰ ਪੂਰਾ ਉਹਨਾਂ ਨੂੰ ਬਣਦਾ ਮਾਨ ਸਤਿਕਾਰ, ਉਹਨਾਂ ਨੂੰ ਮੌਕਾ ਮਿਲੇ, ਜਿਹਦੇ ਵਿੱਚ ਯੂਥ ਦਾ ਵੀ, ਮਹਿਲਾਵਾਂ ਦਾ ਵੀ, ਸਮਾਜਿਕ ਜਿਹੜੇ ਤੌਰ ਤੇ ਪਿਛੜੇ ਹੋਏ ਵਰਗ ਹੈ ਉਹਨਾਂ ਨੂੰ ਵੀ, ਹਰੇਕ ਵਰਗ ਦੇ ਲੋਕਾਂ ਨੂੰ ਉਹਦੇ ਵਿੱਚ ਯੋਗਦਾਨ, ਆਪਣੀ ਕੰਟਰੀਬਿਊਸ਼ਨ, ਜਿਹੜੇ ਵਰਕਰਸ ਨੇ ਕੰਮ ਕੀਤਾ ਉਹਨਾਂ ਨੂੰ, ਸਾਰੀਆਂ ਗੱਲਾਂ ਨੂੰ ਕੰਸੀਡਰ ਕਰਕੇ ਇਵੈਂਚੁਅਲੀ ਕੌਣ ਕਿੱਥੋਂ ਇਲੈਕਸ਼ਨ ਲੜੂਗਾ, ਇਹਦਾ ਫੈਸਲਾ ਰਾਹੁਲ ਗਾਂਧੀ ਜੀ ਨੇ ਦਿੱਲੀ ਸਾਡੀ ਜਿਹੜੀ ਸੀਈਸੀ ਬਣੂਗੀ ਉਹਦੇ ਵਿੱਚ captain amarinder singh ਜੀ ਦੀ ਰਾਏ ਨਾਲ ਤੈਅ ਕੀਤਾ ਜਾਊਗਾ। ਸਾਰੀ ਪਾਲਿਸੀਜ਼ ਨੂੰ ਕੰਸੀਡਰ ਕਰਕੇ ਆ ਫੈਸਲਾ ਜਿਹੜਾ ਹੈ ਰਾਹੁਲ ਗਾਂਧੀ ਜੀ ਨੇ ਕਰਨਾ ਹੈ। ਜੋ ਪੈਰਾਮੀਟਰਸ ਹੈ, ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦੀ ਸੋਚ ਹੈ ਯੁਵਾਵਾਂ ਨੂੰ, ਮਹਿਲਾਵਾਂ ਨੂੰ, ਪਿਛੜੇ ਵਰਗ ਨੂੰ, ਹਰੇਕ ਵਰਗ ਨੂੰ ਰਿਪਰੈਜ਼ੈਂਟੇਸ਼ਨ ਮਿਲੇ, ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਉਹ ਵੀ ਉਹਨਾਂ ਦੇ ਧਿਆਨ 'ਚ ਹੈ ਵੀ ਵਨ ਫੈਮਿਲੀ ਵਨ ਰੂਲ ਵੀ ਉਹ ਵੀ ਉਹਨਾਂ ਦਾ ਹੈ, ਬਟ ਆ ਜਿਹੜਾ ਇਵੈਂਚੁਅਲ ਫੈਸਲਾ ਹੋਊਗਾ ਰਾਹੁਲ ਗਾਂਧੀ ਜੀ ਨੇ ਦਿੱਲੀ 'ਚ ਕਰਨਾ।
ਅਜਿਹੀ ਚੁਣੌਤੀ ਅਕਾਲੀ ਦਲ ਅੱਗੇ ਵੀ ਹੈ, ਕਿਉਂਕਿ ਸੰਗਰੂਰ, ਫਿਰੋਜ਼ਪੁਰ ਅਤੇ ਖਡੂਰ ਸਾਹਿਬ ਦੀਆਂ ਸੀਟਾਂ ਤੋਂ ਅਕਾਲੀ ਦਲ ਨੂੰ ਵੀ ਨਵੇਂ ਚਿਹਰਿਆਂ ਦੀ ਭਾਲ ਹੋਵੇਗੀ। ਲੋਕ ਸਭਾ ਚੋਣ ਲਈ ਸੰਗਰੂਰ ਤੋਂ ਅਕਾਲੀ ਦਲ ਦਾ ਚਿਹਰਾ ਕੌਣ? 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਸੰਗਰੂਰ ਤੋਂ ਅਕਾਲੀ ਦਲ ਦੇ ਉਮੀਦਵਾਰ ਸੁਖਦੇਵ ਸਿੰਘ ਢੀਂਡਸਾ ਸਨ। ਅਕਾਲੀ ਦਲ ਦੇ ਉਮੀਦਵਾਰ ਸੁਖਦੇਵ ਸਿੰਘ ਢੀਂਡਸਾ ਇਹ ਚੋਣ ਹਾਰ ਗਏ ਸੀ। ਹਾਰ ਦੇ ਬਾਵਜੂਦ ਸੁਖਦੇਵ ਸਿੰਘ ਢੀਂਡਸਾ ਨੂੰ ਅਕਾਲੀ ਦਲ ਨੇ ਰਾਜ ਸਭਾ ਪਹੁੰਚਾ ਦਿੱਤਾ ਸੀ। ਇਸ ਤੋਂ ਬਾਅਦ ਸਾਲ 2018 ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਅਜਿਹੇ 'ਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦਲ ਨੂੰ ਸੰਗਰੂਰ ਤੋਂ ਨਵੇਂ ਚਿਹਰੇ ਦੀ ਭਾਲ ਹੋਵੇਗੀ।
ਸੰਗਰੂਰ ਤੋਂ ਬਾਅਦ ਅਕਾਲੀ ਦਲ ਲਈ ਫਿਰੋਜ਼ਪੁਰ ਸੀਟ ਤੋਂ ਵੀ ਵੱਡੀ ਚੁਣੌਤੀ ਹੈ। ਲੋਕ ਸਭਾ ਚੋਣ ਲਈ ਫਿਰੋਜ਼ਪੁਰ ਤੋਂ ਅਕਾਲੀ ਦਲ ਦਾ ਚਿਹਰਾ ਕੌਣ? 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਸਨ। ਅਕਾਲੀ ਦਲ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਇਹ ਚੋਣ ਜਿੱਤ ਗਏ ਸੀ, ਪਰ ਇਸ ਦੇ ਬਾਵਜੂਦ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਤੋਂ ਬਾਗੀ ਹੋ ਗਏ। ਅਜਿਹੇ 'ਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦਲ ਨੂੰ ਫਿਰੋਜ਼ਪੁਰ ਤੋਂ ਵੀ ਨਵੇਂ ਚਿਹਰੇ ਦੀ ਭਾਲ ਹੋਵੇਗੀ। ਸਾਡੇ ਵਿਸ਼ੇਸ਼ ਪ੍ਰੋਗਰਾਮ ਮੁੱਖ ਦੀ ਗੱਲ 'ਚ ਸ਼ੇਰ ਸਿੰਘ ਘੁਬਾਇਆ ਨੇ ਸਾਫ਼ ਕੀਤਾ ਸੀ ਕਿ ਉਹ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਚੋਣ ਨਹੀਂ ਲੜਨਗੇ।
ਘੁਬਾਇਆ ਸਾਹਿਬ, ਇੱਕ ਗੱਲ ਦੱਸੋ, ਅਕਾਲੀ ਦਲ ਦਾ ਐਮਪੀ ਹੋਵੇ, ਕਾਂਗਰਸ ਦੇ ਐਮਐਲਏ ਦੇ ਕੈਂਡੀਡੇਟ ਨੂੰ ਜਿਤਾਉਣ ਲਈ ਜ਼ੋਰ ਲਾ ਰਿਹਾ ਹੋਵੇ, ਇਹ ਕਦੀ ਹੁੰਦਾ ਇਸ ਤਰ੍ਹਾਂ? ਤੁਹਾਨੂੰ ਕਿਵੇਂ ਫਿਰ ਪਾਰਟੀ ਕਹਿ ਦੂਗੀ ਕਿ ਬਈ ਘੁਬਾਇਆ ਸਾਹਿਬ ਬਹੁਤ ਚੰਗੇ?
ਦੂਜੇ ਪਾਸੇ ਇਹ ਵੀ ਵੇਖ ਲਓ ਨਾ ਜੀ, ਜਦੋਂ ਮੇਰਾ ਦੂਜਾ ਪਾਰਲੀਮੈਂਟ ਦਾ ਇਲੈਕਸ਼ਨ ਸੀਗਾ, ਟਿਕਟ ਅਕਾਲੀ ਦਲ ਨੇ ਦਿੱਤੀ ਸੀ, ਪਾਰਟੀ ਪ੍ਰਧਾਨ ਨੇ ਟਿਕਟ ਦਿੱਤੀ ਸੀ, ਪਰ ਮੈਨੂੰ ਹਰਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ। ਜਿੰਨਾ
ਪ੍ਰਧਾਨ ਨੇ ਬਾਕੀ ਲੀਡਰਾਂ ਨੇ।
ਇਹਦੇ ਜਿੰਨਾ ਸਾਰਾ ਗਰੁੱਪ ਸੀ, ਪ੍ਰਧਾਨ ਦਾ ਜਿੰਨਾ ਗਰੁੱਪ ਪੈਦਾ ਕੀਤਾ ਹੋਇਆ ਸੀ ਇਸ ਹਲਕੇ ਵਿੱਚ, ਟੋਟਲਾਂ ਨੇ ਮੇਰੇ ਪਿੱਛੇ ਜੋ ਵਾਹ ਲਾਤੀ ਵੀ ਟਿਕਟ ਤਾਂ ਲੈ ਗਿਆ ਪਰ ਇਹਨੂੰ ਜਿੱਤਣ ਨਹੀਂ ਦੇਣਾ।
ਪਰ ਇੱਕ ਗੱਲ ਦੱਸੋ ਕਿ ਅਗਰ sukhbir badal ਤੁਹਾਨੂੰ ਹਰਵਾਉਣਾ ਚਾਹੁੰਦੇ ਤਾਂ ਟਿਕਟ ਹੀ ਨਾ ਦਿੰਦੇ।
ਨਹੀਂ ਦਿੱਤੀ ਸੀ ਪਹਿਲੇ ਕਿ ਕਹਿ ਕੇ 10,000 ਆਦਮੀ 'ਚ ਨਾ ਕਰਤੀ ਵੀ ਮੈਂ ਤਾਂ ਆਖਿਆ ਹੀ ਨਹੀਂ। ਇੱਕ ਲੀਡਰ ਪਾਰਟੀ ਦਾ ਪ੍ਰਧਾਨ ਹੋਵੇ, 10,000 ਆਦਮੀ ਦੇ ਵਿੱਚ ਸਟੇਜ ਤੇ ਖੜੇ ਹੋ ਕੇ ਇਹ ਗੱਲ ਕਹੇ ਕਿ ਜਾਓ ਤੁਹਾਨੂੰ ਅਸੀਂ ਟਿਕਟ ਦਿੱਤੀ ਤੇ ਤੁਸੀਂ ਲੱਖ ਵੋਟ ਬਾਅਦ ਜਿੱਤ ਕੇ ਆਣਾ ਹੈ, ਤੇ 4 ਘੰਟੇ ਬਾਅਦ ਜਾ ਕੇ ਬਿਆਨ ਦੇ ਦੇ ਕਿ ਮੈਂ ਤਾਂ ਉਹਨੂੰ ਕਿਹਾ ਹੀ ਨਹੀਂ, ਮੈਂ ਟਿਕਟ ਤਾਂ ਉਹਨੂੰ ਅਨਾਉਂਸ ਹੀ ਨਹੀਂ ਕੀਤੀ, ਉਹਨੇ ਆਪੇ ਅਨਾਉਂਸ ਕਰ ਲਈ। ਪਾਰਟੀ ਪ੍ਰਧਾਨ ਦੀ ਕਿੱਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, 10,000 ਬੰਦੇ ਵਿੱਚ ਇਹ ਗੱਲ ਕਹਿ ਕੇ ਬੰਦਾ ਮੁੱਕਰ ਜਾਏ ਤਾਂ ਫਿਰ ਤੁਸੀਂ ਅੰਦਾਜ਼ਾ ਲਾ ਲਓ ਕਿ ਉਹ ਕੀ ਪ੍ਰਧਾਨਗੀ ਕਰੂਗਾ।
ਹੁਣ ਤੁਸੀਂ sukhbir badal ਨਾਲ ਤਾਂ ਮੋਰਚਾ ਖੋਲ ਹੀ ਲਿਆ, ਤੁਹਾਡਾ ਕੀ ਫਿਊਚਰ ਹੈ ਫਿਰ ਹੁਣ ਅਕਾਲੀ ਦਲ 'ਚ?
ਨਹੀਂ, ਮੈਂ ਅਕਾਲੀ ਦਲ
2016 ਤੋਂ ਤੁਹਾਡੀ ਦੇਰ ਸਵੇਰ ਸਟੇਟਮੈਂਟ ਆ ਜਾਂਦੀ ਹੈ ਪਾਰਟੀ ਦੇ ਖਿਲਾਫ, ਪ੍ਰਧਾਨ ਦੇ ਖਿਲਾਫ।
ਨਹੀਂ, ਮੇਰੀ ਪਾਰਟੀ ਦੇ ਖਿਲਾਫ ਨਹੀਂ ਆਉਂਦੀ, ਮੇਰੀ ਪ੍ਰਧਾਨ ਦੇ ਖਿਲਾਫ ਆਉਂਦੀ, ਕਿਉਂਕਿ ਪ੍ਰਧਾਨ ਜਿਹੜਾ ਉਹ ਲੀਡਰਸ਼ਿਪ ਪ੍ਰਧਾਨਗੀ ਕਰਨ ਦੇ ਕਾਬਲ ਹੀ ਨਹੀਂ।
ਕਿਉਂ?
ਜਦੋਂ ਇੱਕ ਪ੍ਰਧਾਨ ਇਹ ਗੱਲ ਕਹਿ ਕੇ ਇੱਕ ਆਦਮੀ ਨੂੰ ਯੈਸ ਕਰਕੇ ਫਿਰ ਉਸ ਵੇਲੇ ਨੋ ਕਹਿ ਦੇ, ਫਿਰ ਇਹ ਕਾਹਦੀ ਪ੍ਰਧਾਨਗੀ ਹੈ?
ਪਰ ਇੱਕ ਟਿਕਟ ਨਹੀਂ ਠੀਕ ਦਿੱਤੀ ਤੇ ਉਹ ਪ੍ਰਧਾਨਗੀ ਦੇ ਲਾਇਕ ਨਹੀਂ।
ਇੱਕ ਟਿਕਟ ਕਰਕੇ ਨਹੀਂ, ਕਈ ਗੱਲਾਂ। ਹੁਣ ਤੁਸੀਂ ਬਰਗਾੜੀ ਕਾਂਡ ਲੈ ਲਓ, ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਰੇਕ ਸਿੱਖ ਹਿੰਦੂ ਜਿਹੜਾ ਹੈ ਕਦਰ, ਹਰੇਕ ਸਾਰੇ ਧਰਮ ਕਦਰ ਕਰਦੇ ਆ। ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਬਾਦਲ ਵੀ, ਦਿੱਲੀ ਵਾਲੇ ਵੀ, ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਸਵੇਰੇ ਸ਼ਾਮ ਉੱਥੋਂ ਜਾ ਕੇ ਉਹ ਜਿਹੜਾ ਆਸ਼ੀਰਵਾਦ ਲੈਂਦੇ ਆ। ਪਰ ਜਦੋਂ ਆ ਰਣਜੀਤ ਸਿੰਘ ਵਾਲਾ ਸਾਹਮਣੇ ਆਇਆ, ਰਿਪੋਰਟ ਸਾਹਮਣੇ ਆਈ, ਉਸ ਤੋਂ ਬਾਅਦ ਮਤਲਬ ਇਹ ਲੱਗਿਆ ਵੀ ਜੇ ਇਹ ਚਲੋ ਆਦਮੀ ਨਾਲ ਬੰਦਾ ਕਰਾਉਂਦਾ, ਕਿਸੇ ਲੀਡਰ ਨਾਲ ਕਰਾਉਂਦਾ, ਨੀਵਾਂ ਉੱਚਾ ਹੋ ਜਾਂਦਾ, ਗੱਲ ਹੋ ਜਾਂਦੀ, ਤੇ ਫਿਰ ਜਿਹੜਾ ਆਪਣੇ ਗੁਰੂ ਦੇ ਨਾਲ ਹੀ ਐਂ ਕਰਦਾ ਹੈ ਤੇ ਫਿਰ ਉਹ ਤੁਸੀਂ ਉਹਦੇ ਥੱਲੇ ਤੁਸੀਂ ਕੰਮ ਕਰੋਗੇ ਤਾਂ ਤੁਸੀਂ ਕੀ ਹੈਗੇ ਹੋ? ਇਸ ਕਰਕੇ ਮੈਂ ਉਸ ਅਗਲੇ ਦੂਜੇ ਦਿਨ ਮੈਂ ਬਿਆਨ ਦੇ ਦਿੱਤਾ ਸੀ ਕਿ ਮੈਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਕਦੇ ਅਕਾਲੀ ਦਲ ਤੋਂ ਇਲੈਕਸ਼ਨ ਨਹੀਂ ਲੜਨਾ।
ਤੇ ਫਿਰ ਇਸ ਵਾਰੀ ਸਮਝੋ ਕਿ ਇਲੈਕਸ਼ਨ ਨਹੀਂ ਲੜੋਗੇ ਤੁਸੀਂ,
ਮੈਨੂੰ ਅਕਾਲੀ ਦਲ ਤੋਂ ਜੇ ਪ੍ਰਧਾਨ ਇਹ ਰਹੇਗਾ ਤਾਂ ਮੈਂ ਇਲੈਕਸ਼ਨ ਅਕਾਲੀ ਦਲ ਤੋਂ ਨਹੀਂ ਲੜੂੰਗਾ,
ਕਿਉਂਕਿ ਟਿਕਟ ਹੀ ਨਹੀਂ ਮਿਲਣੀ।
ਮੈਂ ਲੈਣੀ ਨਹੀਂ। ਜਦੋਂ ਇਹ ਪ੍ਰਧਾਨ ਹੋਊਗਾ ਤੇ ਕੋਲ ਟਿਕਟ ਲੈਣ ਦਾ ਕੋਈ ਮਤਲਬ ਹੀ ਨਹੀਂ ਬਣਦਾ।
ਇਹਨਾਂ ਦੇ ਝੰਡੇ ਥੱਲੇ ਹੁਣ ਕੰਮ ਨਹੀਂ ਕਰਨਾ।
ਮੈਂ sukhbir badal ਤੇ ਮਜੀਠੀਆ ਦੇ ਜਿਹੜੇ ਝੰਡੇ ਥੱਲੇ ਕਦੇ ਵੀ ਇਲੈਕਸ਼ਨ ਨਹੀਂ ਲੜਦਾ।
ਸੰਗਰੂਰ ਅਤੇ ਫਿਰੋਜ਼ਪੁਰ ਤੋਂ ਬਾਅਦ ਅਕਾਲੀ ਦਲ ਨੂੰ ਖਡੂਰ ਸਾਹਿਬ ਤੋਂ ਵੀ ਵੱਡੀ ਚੁਣੌਤੀ ਮਿਲਣ ਵਾਲੀ ਹੈ। ਲੋਕ ਸਭਾ ਚੋਣ ਲਈ ਖਡੂਰ ਸਾਹਿਬ ਤੋਂ ਅਕਾਲੀ ਦਲ ਦਾ ਚਿਹਰਾ ਕੌਣ? 2014 ਦੀਆਂ ਲੋਕ ਸਭਾ ਚੋਣਾਂ ਦੌਰਾਨ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਬ੍ਰਹਮਪੁਰਾ ਸਨ। ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਬ੍ਰਹਮਪੁਰਾ ਇਹ ਚੋਣ ਜਿੱਤ ਗਏ ਸੀ, ਪਰ ਅਕਾਲੀ ਦਲ ਨਾਲ ਚੱਲਦੇ ਮਤਭੇਦਾਂ ਕਾਰਨ ਬ੍ਰਹਮਪੁਰਾ ਹੁਣ ਵੱਖਰੀ ਪਾਰਟੀ ਬਣਾ ਚੁੱਕੇ ਨੇ। ਅਜਿਹੇ 'ਚ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦਲ ਨੂੰ ਖਡੂਰ ਸਾਹਿਬ ਤੋਂ ਨਵੇਂ ਚਿਹਰੇ ਦੀ ਭਾਲ ਹੋਵੇਗੀ। ਪਰ ਉਧਰ ਆਪਣੇ ਬਾਗੀਆਂ ਬਾਰੇ ਅਕਾਲੀ ਦਲ ਕੁਝ ਇਸ ਤਰ੍ਹਾਂ ਦੀ ਰਾਏ ਰੱਖਦਾ ਹੈ।
ਲੋਕੀ ਬਾਗੀਆਂ ਨਾਲ ਨਹੀਂ ਚੱਲਦੇ, ਲੋਕੀ ਪਾਰਟੀਆਂ ਨਾਲ ਚੱਲਦੇ ਆ, ਲੋਕੀ ਸਿਧਾਂਤਾਂ ਨਾਲ ਚੱਲਦੇ ਆ, ਲੋਕੀ ਅਸੂਲਾਂ ਨਾਲ ਚੱਲਦੇ। ਜਿਹੜਾ ਇੱਕ ਪਾਰਟੀ ਦਾ ਵਫਾਦਾਰ ਨਹੀਂ ਹੋ ਸਕਦਾ, ਉਹ ਲੋਕਾਂ ਦਾ ਵਫਾਦਾਰ ਕੀ ਹੋ ਸਕਦਾ? ਇਹਨਾਂ ਲੋਕਾਂ ਨੂੰ ਸ਼ੌਕ ਹੁੰਦਾ 4 ਦਿਨ ਹੁਣ ਦੂਜਿਆਂ ਤੋਂ ਟਿਕਟਾਂ ਮੰਗਦੇ ਰਹਿਣਗੇ, ਕਿਸੇ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਜਿਹੜੇ ਲੋਕੀ ਪਾਰਟੀ ਦੀ ਪਾਲਿਸੀ ਤੇ ਚੱਲ ਕੇ, ਨੀਤੀ ਤੇ ਚੱਲਦੇ, ਜੋ ਲੋਕਾਂ ਨਾਲ ਵਾਅਦਾ ਕੀਤਾ ਹੁੰਦਾ ਉਹਦੇ ਮੁਤਾਬਕ ਚੱਲਦੇ ਆ, ਉਹਨਾਂ ਨੂੰ ਦੁਬਾਰਾ ਜਿਹੜੇ ਲੋਕੀ ਆ ਫੇਰ ਮੂਡ ਆਉਂਦਾ। ਇਸ ਕਰਕੇ ਇਦਾਂ ਦੀਆਂ ਸ਼ਕਤੀਆਂ ਤੋਂ ਕਦੀ ਪਾਰਟੀਆਂ ਡਰਦੀਆਂ ਨਹੀਂ, ਨਾ ਇਹ ਕਦੀ ਪਾਰਟੀਆਂ ਦਾ ਕੁਝ ਵਿਗਾੜ ਸਕਦੇ ਹੁੰਦੇ। ਜਿਹੜੀ ਸੈਲਫਿਸ਼ਨੈਸ ਦੀ ਰਾਜਨੀਤੀ ਹੈ, ਮੌਕਾ ਪ੍ਰਸਤੀ ਦੀ ਰਾਜਨੀਤੀ, ਇਹ ਜ਼ਿਆਦਾ ਦੇਰ ਕੋਈ ਵੀ ਨਹੀਂ ਕਰ ਸਕਦਾ।